Bollywood actor Anupam Kher, ਜੋ ਕਿ ਇਸ ਸਮੇਂ ਤਨਵੀ ਦ ਗ੍ਰੇਟ ਦੇ ਲਈ ਸੁਰਖੀਆਂ ਦੇ ਵਿੱਚ ਨੇ, ਉਹਨਾਂ ਨੇ ਹਾਲ ਹੀ ਦੇ ਵਿੱਚ Diljit Dosanjh ਦੀ ਪਾਕਿਸਤਾਨੀ ਅਦਾਕਾਰਾ Hania Aamir ਦੇ ਨਾਲ ਕੰਮ ਕਰਨ ਦੇ ਉੱਤੇ ਆਲੋਚਨਾ ਕੀਤੀ ਹੈ। Anupam Kher ਦਾ ਕਹਿਣਾ ਹੈ ਕਿ ਜੇ ਉਹ ਦਿਲਜੀਤ ਦੀ ਥਾਂ ਹੁੰਦੇ ਤਾਂ ਉਹ ਕਦੇ ਵੀ ਅਜਿਹਾ ਨਾ ਕਰਦੇ। ਮੈਂ ਸ਼ੇਖਰ ਰਾਏ, ਤੁਸੀਂ ਦੇਖ ਰਹੇ ਹੋ ਹਮਦਰਦ ਮੀਡੀਆ ਗਰੁੱਪ ਦਾ entertainment channel Cine Talks H T V. ਜੇ ਤੁਸੀਂ ਸਾਡਾ ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਸਬਸਕ੍ਰਾਈਬ ਤੇ ਫੋਲੋ ਕਰੋ। ਤਾਂ ਅੱਗੇ ਵਧਦੇ ਹਾਂ ਅਤੇ ਤੁਹਾਨੂੰ ਦੱਸਦੇ ਹਾਂ ਕਿ Anupam Kher ਨੇ ਹੋਰ ਕੀ ਕੁਝ ਆਖਿਆ Diljit Dosanjh ਦੇ ਬਾਰੇ। ਦਰਅਸਲ Anupam Kher ਇਹ ਗੱਲ ਇੱਕ ਨੈਸ਼ਨਲ ਚੈਨਲ ਦੇ ਉੱਤੇ ਦਿੱਤੇ ਇੰਟਰਵਿਊ ਦੇ ਵਿੱਚ ਆਖੀ ਹੈ। Anupam Kher ਨੇ ਦਿਲਜੀਤ ਦੇ ਵਿਵਾਦ ਬਾਰੇ ਗੱਲ ਕੀਤੀ ਅਤੇ ਕਿਹਾ ਕਿ ਇਹ ਉਸ ਦਾ ਅਧਿਕਾਰ ਹੈ, ਇਹ ਉਸ ਦਾ ਮੌਲਿਕ ਅਧਿਕਾਰ ਹੈ, ਉਸ ਨੂੰ ਇਸ ਅਧਿਕਾਰ ਦਾ ਅਭਿਆਸ ਕਰਨ ਦੀ ਪੂਰੀ ਇਜਾਜ਼ਤ ਵੀ ਹੈ ਅਤੇ ਇਹ ਉਸ ਨੂੰ ਪੂਰੀ ਤਰ੍ਹਾਂ ਦੇ ਨਾਲ ਦਿੱਤਾ ਜਾਣਾ ਚਾਹੀਦਾ ਹੈ। ਮੈਂ ਆਪਣੇ ਦ੍ਰਿਸ਼ਟੀਕੋਣ ਦੇ ਨਾਲ ਕਹਿ ਸਕਦਾ ਹਾਂ ਕਿ ਜੇ ਮੈਂ ਅਜਿਹਾ ਨਹੀਂ ਕਰ ਸਕਦਾ, ਕੋਈ ਮੇਰੀ ਮਾਂ ਨੂੰ ਥੱਪੜ ਮਾਰੇ ਜਾਂ ਮੇਰੀ ਭੈਣ ਦੇ ਨਾਲ ਛੇੜਛਾੜ ਕਰਦਾ ਹੋਵੇ ਤਾਂ ਮੇਰੇ ਪਿਤਾ ਨੂੰ ਸੜਕ ਦੇ ਉੱਤੇ ਥੱਪੜ ਮਾਰੇ ਅਤੇ ਉਹ ਮੇਰਾ ਗੁਆਂਢੀ ਬਹੁਤ ਵਧੀਆ ਗਾਉਂਦਾ ਹੋਵੇ ਤਾਂ ਮੈਂ ਕਹਾਂ ਕਿ ਠੀਕ ਹੈ ਪੁੱਤਰ, ਤੂੰ ਮੇਰੇ ਪਿਤਾ ਨੂੰ ਥੱਪੜ ਮਾਰਿਆ ਸੀ, ਪਰ ਤੂੰ ਬਹੁਤ ਵਧੀਆ ਗਾਉਂਦਾ, ਤੂੰ ਤਬਲਾ ਬਹੁਤ ਵਧੀਆ ਵਜਾਉਂਦਾ, ਮੇਰੇ ਘਰ ਆ ਤੇ ਤਬਲਾ ਵਜਾ। ਮੈਂ ਇਹ ਨਹੀਂ ਕਰ ਸਕਾਂਗਾ, ਤੁਸੀਂ ਵੀ ਇਹ ਨਹੀਂ ਕਰ ਸਕੋਗੇ। ਮੈਂ ਇੰਨਾ ਮਹਾਨ ਨਹੀਂ ਹਾਂ। Anupam Kher ਨੇ ਅੱਗੇ ਕਿਹਾ ਕਿ ਮੈਂ ਜ਼ਰੂਰ ਉਸ ਨੂੰ ਨਹੀਂ ਮਾਰਾਂਗਾ, ਪਰ ਮੈਂ ਉਸ ਨੂੰ ਇਹ ਅਧਿਕਾਰ ਵੀ ਨਹੀਂ ਦਵਾਂਗਾ। ਮੈਂ ਅਜਿਹਾ ਵਿਅਕਤੀ ਹਾਂ ਕਿ ਜੋ ਨਿਯਮ ਮੈਂ ਘਰ ਦੇ ਵਿੱਚ ਵਰਤਦਾ ਹਾਂ, ਉਹੀ ਨਿਯਮ ਮੈਂ ਆਪਣੇ ਦੇਸ਼ ਦੇ ਲਈ ਵਰਤਦਾ ਹਾਂ। ਮੇਰੇ ਵਿੱਚ ਇੰਨੀ ਮਹਾਨਤਾ ਨਹੀਂ ਹੈ ਕਿ ਮੈਂ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਕਲਾ ਦੇ ਲਈ ਮਾਰਦਾ ਕੁੱਟਦਾ ਦੇਖਾਂ। ਮੈਂ ਇੰਨਾ ਮਹਾਨ ਨਹੀਂ ਹਾਂ ਕਿ ਮੈਂ ਆਪਣੀ ਕਿਸੇ ਭੈਣ ਦਾ ਸਿੰਦੂਰ ਲੁੱਟਦਾ ਦੇਖਾਂ, ਪਰ ਕਿਉਂਕਿ ਤੁਸੀਂ ਇੱਕ ਮਹਾਨ ਕਲਾਕਾਰ ਹੋ ਅਤੇ ਮੇਰੇ ਗੁਆਂਢੀ ਹੋ ਤਾਂ ਤੁਹਾਨੂੰ ਮੇਰੇ ਘਰ ਆ ਕੇ ਤਬਲਾ ਵਜਾਉਣਾ ਚਾਹੀਦਾ ਹੈ, ਹਾਰਮੋਨੀਅਮ ਜ਼ਰੂਰ ਵਜਾਉਣਾ। ਮੈਂ ਇਹ ਨਹੀਂ ਕਰ ਸਕਦਾ ਅਤੇ ਜੋ ਇਹ ਕਰ ਸਕਦੇ ਨੇ ਉਹ ਅਜਿਹਾ ਕਰਨ ਦੇ ਲਈ ਸੁਤੰਤਰ ਨੇ। ਤੁਹਾਨੂੰ ਦੱਸ ਦਈਏ ਕਿ ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਭਾਰਤ ਦੇ ਵਿੱਚ ਸਾਰੇ ਪਾਕਿਸਤਾਨੀ ਕਲਾਕਾਰਾਂ ਦੇ ਉੱਤੇ ਪੂਰੀ ਤਰ੍ਹਾਂ ਦੇ ਨਾਲ ਪਾਬੰਦੀ ਲਗਾ ਦਿੱਤੀ ਗਈ ਸੀ, ਜਿਸ ਦੇ ਬਾਵਜੂਦ Diljit Dosanjh ਦੀ ਫਿਲਮ ਸਰਦਾਰ ਜੀ ਤਿੰਨ ਦੇ ਵਿੱਚ ਪਾਕਿਸਤਾਨੀ ਅਦਾਕਾਰਾ Hania Aamir ਦਿਖਾਈ ਦਿੱਤੀ, ਜਿਸ ਦੇ ਕਾਰਨ ਇਹ ਸਾਰਾ ਵਿਵਾਦ ਖੜਾ ਹੋਇਆ। ਵਿਵਾਦ ਦੇ ਕਾਰਨ ਇਸ ਫਿਲਮ ਨੂੰ ਭਾਰਤ ਦੀ ਬਜਾਏ ਵਿਦੇਸ਼ਾਂ ਦੇ ਵਿੱਚ ਹੀ ਰਿਲੀਜ਼ ਕੀਤਾ ਗਿਆ। ਨਿਰਮਾਤਾਵਾਂ ਦਾ ਤਰਕ ਹੈ ਕਿ ਇਹ ਫਿਲਮ ਪਹਿਲਗਾਮ ਹਮਲੇ ਤੋਂ ਪਹਿਲਾਂ ਬਣਾਈ ਗਈ ਸੀ ਅਤੇ ਇਸ ਦੇ ਉੱਤੇ ਕਰੋੜਾਂ ਰੁਪਏ ਖਰਚ ਕੀਤੇ ਗਏ ਨੇ, ਪਰ ਉਹ ਭਾਰਤੀਆਂ ਦੀਆਂ ਭਾਵਨਾਵਾਂ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ, ਇਸ ਲਈ ਉਹ ਇਸ ਨੂੰ ਫਿਲਮ ਨੂੰ ਭਾਰਤ ਦੇ ਵਿੱਚ ਰਿਲੀਜ਼ ਨਹੀਂ ਕਰ ਰਹੇ। ਦੂਜੇ ਪਾਸੇ ਭਾਰਤ ਦੇ ਵਿੱਚ ਦਿਲਜੀਤ ਦੇ ਉੱਤੇ ਦੇਸ਼ ਧਰੋਹ ਦਾ ਦੋਸ਼ ਲਗਾ ਕੇ ਪਾਬੰਦੀ ਲਗਾਉਣ ਦੀ ਮੰਗ ਵੀ ਕੀਤੀ ਜਾ ਰਹੀ ਹੈ। ਤੁਸੀਂ Anupam Kher ਵੱਲੋਂ ਕੀਤੀ ਗਈ ਟਿੱਪਣੀ ਬਾਰੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਕਮੈਂਟਾਂ ਜ਼ਰੀਏ ਸਾਡੇ ਨਾਲ ਜ਼ਰੂਰ ਸਾਂਝੀ ਕਰਨਾ। ਇਸੇ ਤਰ੍ਹਾਂ ਦੇ ਹੋਰ ਅਪਡੇਟਸ ਦੇ ਲਈ Cine Talks H T V ਨੂੰ ਹੁਣੇ ਸਬਸਕ੍ਰਾਈਬ ਤੇ ਫੋਲੋ ਕਰੋ। ਇਸ ਵੀਡੀਓ ਨੂੰ ਵੀ ਆਪਣੇ ਦੋਸਤਾਂ ਦੇ ਨਾਲ ਜ਼ਰੂਰ ਸ਼ੇਅਰ ਕਰੋ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।